ਆਈਏਐਸ ਹਿਮਾਂਸ਼ੂ ਜੈਨ ਨੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਵਜੋਂ ਸਾਂਭਿਆ ਅਹੁਦਾ। ਕਿਹਾ, ਭ੍ਰਿਸ਼ਟਾਚਾਰ ਖਿਲਾਫ ਚਲਾਈ ਜਾਵੇਗੀ ਮੁਹਿੰਮ ਤੇ ਜਿਹੜੇ ਕੰਮ ਜ਼ਰੂਰੀ ਹੋਣਗੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ।
ਨਹੀਂ, ਬਿਲਕੁਲ, ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਔਰ ਅ, ਪੂਰੀ ਮਿਹਨਤ ਦੇ ਨਾਲ ਔਰ ਜਿਹੜੀ ਸਰਕਾਰ ਦੀ ਪ੍ਰਾਇਓਰਟੀਜ਼ ਹੈ, ਇੱਕ ਯੁੱਧ ਨਸ਼ਾ ਵਿਰੁੱਧ, ਐਂਟੀ ਕਰਪਸ਼ਨ ਕੈਂਪੇਨ ਔਰ ਲੋਕਾਂ ਨੂੰ ਟਾਈਮਲੀ ਸਰਵਿਸਿਜ਼ ਪ੍ਰੋਵਾਈਡ ਕਰਾਉਣਾ, ਇਹ ਸਾਡੀ ਵੀ ਪ੍ਰਾਇਓਰਟੀਜ਼ ਹੈ। ਔਰ ਅਸੀਂ ਇੱਥੇ ਸਪੈਸ਼ਲ ਇੱਕ ਐਮਐਸਐਮਈ ਸੈੱਲ, ਕਿਉਂਕਿ ਲੁਧਿਆਣਾ ਮੈਨਚੈਸਟਰ ਆਫ india ਕਿਹਾ ਜਾਂਦਾ ਹੈ, ਇੱਕ ਐਮਐਸਐਮਈ ਫੈਸਿਲਿਟੇਸ਼ਨ ਸੈੱਲ ਇੱਥੇ ਬਣਾਵਾਂਗੇ, ਜਿਹੜਾ ਕਿ ਕੋਈ ਵੀ ਸਮੱਸਿਆ ਕਿਸੇ ਵੀ ਇੰਡਸਟਰੀਲਿਸਟ ਨੂੰ ਜਾਂ ਕਿਸੇ ਵੀ ਕਿਸੇ ਵੀ ਅ, ਉਹਨਾਂ ਨੂੰ ਆਉਂਦੀ ਹੈ, ਉਹ ਫਾਸਟ ਤਰੀਕੇ ਨਾਲ, ਇੱਕ ਫਾਸਟ ਤਰੀਕੇ ਨਾਲ ਅਸੀਂ ਉਹਨੂੰ ਰਿਜ਼ੋਲਵ ਕਰ ਸਕੀਏ।
ਸਰ, ਰੋਪੜ ਤੋਂ ਹੁਣ ਰੂਪਨਗਰ ਤੋਂ ਲੁਧਿਆਣਾ ਆਏ ਹੋ। ਬਹੁਤ ਵੱਡਾ ਡਿਸਟ੍ਰਿਕਟ ਹੈ ਇਹ। ਅਹ, ਇਸ ਦੇ ਵਿੱਚ ਬਹੁਤ ਸਾਰੇ ਚੈਲੰਜਸ ਵੀ ਨੇ, ਚਾਹੇ ਉਹ ਦਰਿਆ ਦਾ ਹੋਵੇ, ਚਾਹੇ ਇੰਡਸਟਰੀ ਵਾਲਿਆਂ ਦੇ ਬਹੁਤ ਚੈਲੰਜਸ ਨੇ। ਸਰ, ਕਿੱਦਾਂ ਸਮਝਦੇ ਹੋ, ਮੇਨਲੀ ਕਿਹੜਾ ਚੈਲੰਜ ਤੁਸੀਂ ਸਮਝਦੇ ਹੋ ਕਿ ਸਭ ਤੋਂ ਇੰਪੋਰਟੈਂਟ ਹੈਗਾ, ਜਿੱਤੇ ਵਰਕ ਕਰਨਾ ਸਭ ਤੋਂ ਪਹਿਲਾਂ ਸ਼ੁਰੂ ਕਰਨਾ?
ਨਹੀਂ, ਦੇਖੋ, ਹਰ ਇੱਕ ਚੀਜ਼ ਜਿਹੜੀ ਕਿ ਅਹ, ਜਿਹਨੂੰ ਹੋ ਗਿਆ ਕੁਝ ਟਾਈਮ, ਹਰ ਇੱਕ ਸ਼ਹਿਰ ਦੀ ਕੁਝ ਕੁਝ ਸਮੱਸਿਆਵਾਂ ਹੁੰਦੀਆਂ, ਕੁਝ ਕੁਝ ਚੈਲੰਜਸ ਹੁੰਦੇ ਆ, ਹਰ ਇੱਕ ਸਿਟੀ ਦੇ ਹੁੰਦੇ ਆ। ਜਿਵੇਂ ਕਿ ਮੈਂ ਪਹਿਲਾਂ ਖਰੜ ਸੀਗਾ, ਉੱਥੇ ਟਰਾਂਸਪੋਰਟ ਔਰ ਬ੍ਰਿਜ ਸੀਗਾ ਖਰੜ ਦਾ ਫਲਾਈਓਵਰ, ਉਹ ਇੱਕ ਬਹੁਤ ਵੱਡਾ ਚੈਲੰਜ ਸੀਗਾ। ਇਸ ਤਰ੍ਹਾਂ ਲੁਧਿਆਣਾ ਦੇ ਵੀ ਕੁਝ ਕੁਝ ਸਪੈਸੀਫਿਕ ਚੈਲੰਜਸ ਹੋਣਗੇ, ਜਿਹੜਾ ਮੈਨੂੰ ਧੀਰੇ ਧੀਰੇ ਤੁਸੀਂ ਅਹ, ਮਤਲਬ ਤੁਹਾਡੇ ਵੱਲੋਂ ਮੀਡੀਆ ਦੇ ਸਾਥੀ ਰਾਹੀਂ ਪਤਾ ਲੱਗੇਗਾ ਔਰ ਅਸੀਂ ਉਹਨੂੰ ਮਿਹਨਤ ਨਾਲ ਹਰ ਇੱਕ ਚੈਲੰਜ ਨੂੰ ਛੋਟੇ ਛੋਟੇ ਟੁਕੜਿਆਂ ਦੇ ਨਾਲ ਕਰਕੇ ਡਿਵਾਈਡ ਔਰ ਵੱਡੀ ਪ੍ਰੋਬਲਮ ਨੂੰ ਮੈਨੂੰ ਲੱਗਦਾ ਇਹਦੇ ਨਾਲ ਹੱਲ ਕੀਤਾ ਜਾ ਸਕਦਾ।